ਸੰਸਾਰ ਦੇ ਲੋਕੋ, ਬਾਹਰ ਧੋਏ ਅੰਤਰ ਮਨ ਮੈਲਾ, ਦੋਇ ਠੌਰ ਆਪਣੇ ਖੋਏ। ਈਹਾ ਕਾਮ ਕ੍ਰੋਧ ਮੋਹ ਵਿਆਪਿਆ, ਆਗੈ ਮੁਸ ਮੁਸ ਰੋਏ। ਗੋਬਿੰਦ ਭਜਨ ਕੀ ਮਤ ਹੈ ਹੋਰਾ। ਭਾਈ ਜੇ ਤੁਸੀਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਰਾਧਣਾ ਤੇ ਆਪਣੀ ਮਤ ਛੱਡ ਦਿਓ, ਬਾਰ-ਬਾਰ ਬੇਨਤੀ। ਜੇ ਤੁਸੀਂ ਆਪਣੀ ਮਤ ਵਰਤੋਗੇ ਫਿਰ ਤੁਹਾਨੂੰ ਲੱਗੂਗਾ ਵੀ ਹੋ ਸਕਦਾ ਵਾ ਦੁਨਿਆਵੀ ਕਰਮ ਕਰਨ ਦੇ ਨਾਲ ਪ੍ਰਮਾਤਮਾ ਦੀ ਖੁਸ਼ੀ ਮਿਲ ਜੂ। ਤੇ ਸਭ ਤੋਂ ਪਹਿਲਾ ਕਰਮ ਕਿਹੜਾ? ਸਭ ਤੋਂ ਪਹਿਲਾ ਕਰਮ ਬਾਪੂ ਇਸ ਸ਼ਬਦ ਦੇ ਅੰਦਰ ਹੁਣ ਗਿਣਾ ਰਹੇ ਆ, ਬਾਹਰ ਧੋਏ। ਭਾਈ ਸਰੀਰ ਬਾਹਰੋਂ ਮਲਮਲ ਕੇ ਧੋਈ ਜਾਂਦਾ ਸੰਸਾਰ, ਅੰਤਰ ਮਨ ਮੈਲਾ, ਵਿਚਾਰਾਂ ਅੰਦਰੋਂ ਅੱਤ ਦੀਆਂ ਗੰਦੀਆਂ ਨੇ। ਦੋਏ ਦੋਵੇਂ ਠੌਰ ਟਿਕਾਣਾ ਇੱਥੇ ਵੀ, ਅੱਗੇ ਉਹਦੀ ਦਰਗਾਹ ਦੇ ਅੰਦਰ ਵੀ, ਆਪਣੇ ਖੋਏ ਆਪਣੇ ਦੋਨੇ ਥਾਂ ਹੀ ਜੀਵ ਨੇ ਗਵਾ ਦਿੱਤੇ। ਬੜਹੰਸ ਮਹੱਲਾ ਤੀਜਾ। ਬਾਹਰੋਂ ਤੇ ਬਾਪੂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਆ, ਬਹੁਤ ਮਲਮਲ ਧੋਨੇ ਆ ਅਸੀਂ। ਅੰਦਰ ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਇ। ਮਨ ਮੈਲਾ, ਜੇ ਤੁਹਾਡੀਆਂ ਵਿਚਾਰਾਂ ਵਿੱਚ ਮੈਲ ਆ, ਤੁਹਾਡੇ ਅੰਦਰ ਖੋਟ ਆ, ਤੇ ਬਾਪੂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬੜਹੰਸ ਰਾਗ ਦੇ ਅੰਦਰ ਆਪਣੀ ਰਸਨਾ ਤੋਂ ਫਰਮਾ ਰਹੇ ਆ, ਮਨ ਮੈਲਾ, ਵਿਚਾਰਾਂ ਤੁਹਾਡੀਆਂ ਮੈਲੀਆਂ, ਸੋਚਣੀ ਤੁਹਾਡੀ ਮਾੜੀ ਆ, ਸਭ ਕਿਛ ਮੈਲਾ, ਤੁਸੀਂ ਜੋ ਮਰਜ਼ੀ ਕਰੀ ਚੱਲੋ ਪ੍ਰਫੁੱਲਤ ਨਹੀਂ ਹੋਣਾ।